ਸਤਿ ਸ੍ਰੀ ਅਕਾਲ ਦੋਸਤੋ, Rajsandhu farming YouTube channel ਤੇ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ। ਸੋ ਵੀਰ, ਜਿਹੜੇ ਚੈਨਲ ਤੇ ਨਵੇਂ ਨੇ ਉਹ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊਗੀ ਜੀ ਸਭ ਤੋਂ ਪਹਿਲਾਂ। ਸੋ ਵੀਰੋ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਇਹ ਝੋਟੀ, ਬਹੁਤ ਵਧੀਆ Nili Ravi ਦੇ ਵਿੱਚ ਝੋਟੀ ਹੈ ਜੀ, ਪੰਜ ਕਲਿਆਣੀ ਝੋਟੀ ਹੈ ਜੀ। ਦੂਜੀ ਲੋਕੇਸ਼ਨ ਵਿੱਚ ਇਸ ਵਾਰ ਇਹ ਝੋਟੀ ਸੂਈ ਹੋਈ ਹੈ ਜੀ। ਮਿਲਕ ਦੀ ਗੱਲ ਕਰੀਏ ਤੇ ਦਸ ਲੀਟਰ ਅੱਜ ਮਿਲਕ ਇਸ ਥੱਲੇ ਬਿਲਕੁਲ ਰੈਡੀ ਹੈ ਜੀ। ਚੁਆਈ ਕਰਕੇ ਦੋ ਟਾਈਮ, ਤਿੰਨ ਟਾਈਮ ਤੁਸੀਂ ਆਪਣੀ ਤਸੱਲੀ ਕਰਕੇ ਝੋਟੀ ਲੈ ਸਕਦੇ ਹੋ। ਮਗਰ ਇਸ ਦੇ Nili Ravi ਦੀ ਕੱਟੀ ਹੈ ਜੀ ਤੇ ਅੱਜ ਇਹ ਅੱਠ ਦਿਨ ਹੋ ਗਏ ਸੂਈ ਨੂੰ, ਬਿਲਕੁਲ ਕੁੰਡੀ ਝੋਟੀ ਹੈ ਜੀ, ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਬਾਕੀ ਲੋਕੇਸ਼ਨ ਜ਼ਿਲ੍ਹਾ ਮੋਗਾ ਦੀ ਤਹਿਸੀਲ ਧਰਮਕੋਟ, ਪਿੰਡ ਚੋਟੀਆਂ ਦੇ ਵਿੱਚ ਇਹ ਬਫੈਲੋ ਖੜ੍ਹੀ ਹੈ ਤੇ ਨੰਬਰ ਤੁਹਾਨੂੰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗੇ, ਤੁਸੀਂ ਸੰਪਰਕ ਕਰਕੇ ਡਾਇਰੈਕਟ ਗੱਲ ਕਰ ਸਕਦੇ ਹੋ। ਸੋ ਵੀਰੋ, ਜਿਹੜਾ ਮੁੱਲ ਹੈ ਇਹ ਬਾਈ ਹੋਰੀ ਪਝੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਨੇ। ਸੋ ਮੌਕੇ 'ਤੇ ਥੋੜ੍ਹਾ ਬਹੁਤਾ ਅਪ ਡਾਊਨ ਹੋ ਜਾਏਗਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਜੀ।